ਬਾਪ ਨੇ ਬੱਚੇ ਨੇ ਪੂਰੀ ਤਰ੍ਹਾਂ ਮਾਰਿਆ ਰਾਜਨ ਬੁਕਿੰਗ ਵਾਲਾ ਮੇਰੇ ਬੱਚੇ ਨੇ ਬਾਪ ਨੇ ਮਾਰਿਆ ਪੁੱਤ ਨੇ ਮਾਰਿਆ ਮੈਨੂੰ ਬਹੁਤ ਦੁੱਖ ਹੋਇਆ ਮੇਰਾ ਨਿਰਮਲਕ ਮਾਰਿਆ ਕੋਲੋਂ ਤੁਸੀਂ ਅੰਦਰ ਕੀ ਕਰ ਰਹੇ ਹੋ ਮੇਰੀ ਬਹੂ ਆ ਵਾ ਮੇਰੀ ਬਹੂ ਨਾਲ ਇਹਨਾਂ ਨਾਲ ਅਲੱਗ-ਅਲੱਗ ਸੰਪਰਕ ਕਰ ਰੱਖਿਆ ਵਾ ਮੇਰੇ ਬੱਚੇ ਨੇ ਲੰਗੇ ਹੱਥ ਫੜਿਆ ਇਹਨਾਂ ਨੂੰ ਸਾਰੀ ਚੈਟਿੰਗ ਦੇਖੀ ਇਹਨਾਂ ਨੇ ਦੋਨੋਂ ਨੇ ਅਲੱਗ-ਅਲੱਗ ਬੜ ਕੇ ਚੈਟਿੰਗ ਕਰੀ ਤੇ ਨੇ ਲੋਕ ਲਗਾ ਲਏ ਮੇਰੀ ਬਹੂ ਦੇ ਘਰ ਆ ਲਈ ਨੇ ਤੇ ਰਾਜਨ ਰਾਜਨ ਨਾਲ ਇਹ ਗੰਸ਼ਾ ਵਿੱਚ ਲੜਕੇ ਦੇ ਨਾਮ ਇਸਨੇ ਮੈਨੂੰ ਉੱਥੇ ਠੇਕੇ ਦੇ ਨਾਲ ਮੁੱਥੇ ਜਾ ਕੇ ਮੈਨੂੰ ਕੁੱਟਿਆ ਦੋਨੋਂ ਨੇ ਮੇਰੀ ਘਰ ਵਾਲੇ ਦਾ ਪਹਿਲੇ ਦਿਨਾਂ ਨੂੰ ਦੋਨੋਂ ਨੇ ਮਿਲ ਕੇ ਮੈਨੂੰ ਇਹ ਮੈਂ ਤਾਂ ਫੋਨ ਚੁੱਕਿਆ ਮੈਂ ਆਪਣੇ ਘਰ ਦੇ ਫੇਸ ਚੀਰ ਕੇ ਮੈਂ ਸਾਰੀ ਚੈਟਿੰਗ ਪੜੀ ਉਹਦੀ ਮੇਰੇ ਘਰ ਵਾਲੇ ਨੂੰ ਉਹ ਸਾਰੀ ਗਲਤ ਗਲਤੀ ਵੀਡੀਓ ਤੇ ਦਿਖਾਇਆ ਤੇ ਗੱਲ ਸੰਬੰਧ ਬਣਾਉਣ ਵਾਸਤੇ ਉਹਨੂੰ ਮੈਸੇਜ ਭੇਜਿਆ ਕਹਿੰਦਾ ਤੂੰ ਆਪਣੇ ਘਰ ਵਾਲੇ ਨਾਲ ਡਿਵੋਰਸ ਲੈ ਲੈ ਮੈਂ ਤੈਨੂੰ ਰੱਖੂਗਾ ਤੈਨੂੰ ਖੁਸ਼ ਰੱਖੂਗਾ ਤੂੰ ਆਪਣੇ ਘਰ ਵਾਲੇ ਨੂੰ ਇਸ ਲਈ ਮੇਰੇ ਨਾਲ ਇਹ 10 ਦਿਨ ਤੋਂ ਮੈਨੂੰ ਬਲੌਕ ਕੀਤਾ ਮੈਨੂੰ ਸ਼ੱਕ ਸੀਗਾ ਮੈਨੂੰ ਕਈਆਂ ਨੇ ਮੈਨੂੰ ਇਨਕੁਆਰੀ ਦਿੱਤੀ ਆ ਕਿ ਤੇਰੀ ਲਮਸੀ ਗਈ ਅਰੇ ਲਿਖਾਈ ਆਪਾਂ ਹਾਂਜੀ ਜੇ ਨਾ ਕੋਈ ਮੈਸਜ ਫਸਾ ਤੇਰਾ 10 ਤੇਰਾ 12 ਸਾਲ ਦਾ ਪਿਆਰ ਸੀਗਾ ਅੱਛਾ ਤੇ ਹੁਣ ਇਹ ਬੰਦੇ ਨੇ ਪੜਕਾ ਕੇ ਮੇਰੀ ਜਨਨੂ ਆਪਣੇ ਬੱਚੇ ਕਰਤਾ ਵਾ ਤੇ ਜਿਹੜਾ ਇਹਦਾ ਜਿਹੜਾ ਸਾਰਾ ਸਰਦਾਂ ਪਿਓ ਉਹਨੇ ਮੇਰੀ ਮਾਂ ਦੇ ਹੱਥ ਚੱਕਿਆ ਮੇਰੀ ਮਾਂ ਨੂੰ ਥੱਲੇ ਪਾ ਕੇ ਕੁੱਟਿਆ ਮੈਨੂੰ ਵੀ ਕੁੱਟਿਆ ਕੰਮ ਕੀ ਚੀਤ ਇਹਨਾਂ ਦਾ ਹਾਂਜੀ ਕੰਮ ਕੀ ਚੀਤ ਇਹਨਾਂ ਦਾ ਇਹਨਾਂ ਦਾ ਰਾਜ ਨੂੰ ਬੁੱਕੀ ਟੂਰ ਐਂਡ ਟਰੈਵਲ ਦਾ ਕੰਮ ਇਹਨਾਂ ਦਾ ਇੱਥੇ ਮੇਰੀ ਜਨਨੂ ਕੰਮ ਕਰਦੀ ਆ ਮੇਰੀ ਜਨਨੂ ਮੇਰੇ ਨਾਲ ਦਰਨੀ ਕੰਮ ਦੇ ਲੋਗ ਨਹੀਂ ਜੰਦੇ ਹੋਰ ਕਿਵੇਂ ਉਹਨਾਂ ਹੋਟਲਾਂ ਤੇ ਵੀ ਜਾਂਦੇ ਕਈ ਵਾਰ ਉੱਥੇ ਵੀ ਸਾਨੂੰ ਸ਼ੱਕ ਹੋਇਆ ਪਰ ਸਾਡਾ ਪਾ ਉੱਥੇ ਨਹੀਂ ਮਿਲ ਫੜ ਪਏ ਪਰ ਸਾਨੂੰ ਪਤਾ ਨਹੀਂ ਲੱਗਾ ਕਿ ਉਹ ਕਿੱਥੇ ਫੜਿਆ ਵਾ ਨਾ ਮੋਟਾ ਪੜਿਆ ਮੈਂ ਫੋਨ ਸੀਲ ਕੇ ਸਾਰੀ ਚਾਚਾ ਚਾਚਾ ਕਰਕੇ ਮੈਂ ਸਾਹਮਣੇ ਆਪਣੇ ਪੋਲ ਤੋਂ ਵੀ ਡਿਲੀਟ ਕਰਤੀ ਮੇ ਜਨਾਨੀ ਵੀ ਡਿਲੀਟ ਕਰਤੀ ਮੈਨੂੰ ਪਹਿਲਾਂ ਇਹਨਾਂ ਨੂੰ ਕੁੱਟੇ ਦੋਨਾਂ ਨੂੰ ਪੜ ਗਿਆ ਉਸ ਤੋਂ ਬਾਅਦ ਉਸਦੇ ਬਾਅਦ ਤੇ ਮੇਰੀ ਮਾਨ ਕੁੱਟਿਆ ਮੈਨੂੰ ਕੁੱਟਿਆ ਇਹਨੇ ਬਹੁਤ ਨਹੀਂ ਮੇਰੀ ਲੋਕਾਂ ਨੇ ਕਿਹਾ ਸੀ ਕਿ ਉਹ ਵੀਡੀਓ ਬਕਰਾ ਬਾਲੇ ਵੀ ਬਾਲੇ ਵੀ ਜਦੋਂ ਲੜਾਈ ਹੋਈ ਆ ਮੇਰੀ ਜਨਾਨੀ ਨੇ ਉਸ ਬੰਦੇ ਨੂੰ ਜੱਪੀ ਪਾਈ ਆ ਮੇਰੇ ਸਾਹਮਣੇ ਜੱਪੀ ਪਾਈ ਆ ਸਾਰੇ ਲੋਕਾਂ ਸਾਹਮਣੇ ਸਾਰੇ ਗਵਾਹ ਇਹਨਾਂ ਨੂੰ ਪੁੱਛ ਲੋ ਸਾਰੇ ਸਾਹਮਣੇ ਮੇਰੀ ਜਲਾਦੀ ਉਸਕੇ ਬਦਲੇ ਚੋਰੀ ਪਾਈ ਆ। ਉਹਨੂੰ ਗੱਲ ਲਗਾਇਆ ਦੱਸੋ। ਮੇਰੀ ਬਾਈ ਨਾਲ ਕੀ ਕੀ ਹੋ ਰਿਹਾ ਹੈ? ਮੇਰੀ ਵਾਈਫ ਉਹ ਹੁਣ ਮੈਨੂੰ ਕਹਿੰਦੀ ਹੈ ਕਿ ਮੈਨੂੰ ਡਿਵੋਰਸ ਦੇ। ਮੈਨੂੰ ਡਿਵੋਰਸ ਦੇ। ਉਹ ਬੰਦਾ ਇਹਨੂੰ ਪਰਕਾਉਂਦਾ ਪਿਆ ਵਾ। ਪਰਕਾਉਂਦਾ ਕਿਹਾ ਜੀ ਬਹੁਤ ਇੰਨੀ ਗੱਲ ਸ਼ਾਮ ਉਹਦੇ ਨਾਲ ਬਿਲਕੁਲ ਸ਼ਾਮ ਹੈ। ਗਲਤ ਹੈ। ਰਾਜਮ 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 ਜਿਹੜਾ ਇਹਨਾਂ ਸਾਰਾ ਉਹ ਵੀ ਮਿਲਿਆ। ਉਹਨੇ ਮੈਂ 2-3 ਬਾਰ ਮੈਂ ਮੈਸੇਜ ਕਰਕੇ ਕਰਕੇ ਕਿਹਾ ਕਿ ਆਪਣੇ ਪਰਾਲੂ ਸਮਝਾ ਲੇ। ਉਹਨੇ ਮੈਂ ਕਿਹਾ ਠੀਕ ਹੈ ਠੀਕ ਹੈ ਕਰਵਾ ਦੂੰਗਾ। ਪਰ ਫਿਰ ਵੀ ਨਹੀਂ ਹਟਾਇਆ ਉਹਨੂੰ। ਉਹ ਤਾਂ ਮਾਨਸਿਕ ਪਰਕਾਉਂ ਮਾਲਾ ਕਵਦੰਨ ਉਹ ਤਾਂ ਮਹਾਂਲੰਗਰ ਕਰ ਇਹ ਉਹਦੇ ਨਾਲ ਵਿਆਹੀ ਹੈ ਕਿ ਨਹੀਂ ਵਿਆਹੀ ਮੈਨੂੰ ਨਹੀਂ ਪਤਾ ਅਣ ਮੈਨ ਦੀ ਸੋਨੀ ਮੇਰੇ ਕੋਲ ਕੰਮ ਕਰਦੀ ਸੀ ਇਹ ਕਹਿੰਦੀ ਮੇਰਾ ਤਲਾਕ ਹੋ ਗਿਆ ਕਹਿੰਦੀ ਮੈਨੂੰ ਰੱਖ ਲੋ ਮੈਂ ਰੱਖ ਲਿਆ ਠੀਕ ਹੈ ਔਰ ਇਹਨੂੰ ਮਿਲਦਾ ਨਾਮ ਇਹਨੂੰ ਇਹ ਕਿਹ ਲੈ ਆਊਗਾ ਉਹਨੇ ਮੈਂ ਕੋਣ ਦਿੱਤਾ ਅਸੀਂ ਬਚਾਉਣ ਵਾਸਤੇ ਨੂੰ ਭਾਗ ਇਹਦਾ ਡੈਡੀ ਨਹੀਂ ਹੈਗਾ ਇਹਦਾ ਪ੍ਰਧਾਨੀ ਦਾ ਪ੍ਰਧਾਨੀ ਦਿੱਲੀ ਗਿਆ ਡੈਡੀ ਸੰਦਰ ਭਾਈ ਕੋਲੋਂ ਕੰਮ ਕਰਦਾ ਹੈ ਅੱਛਾ ਮਦਰ ਕਰੀਏ ਤੇ ਮੈਂ ਕਿਹਾ ਬੇਟਾ ਕੋਈ ਨਹੀਂ ਭੇਜੋ ਇਹ ਬੰਦੇ ਲੈ ਕੇ ਇਹ ਉਹ ਆਇਆ ਬੰਦਾ ਉਹ ਇੱਕ ਉਹ ਮੋਟਰਸਾਈਕਲ ਰੋਕਿਆ ਹੋਇਆ ਸੀ ਆਪਣਾ ਸਕੂਲੀ ਤੇ ਛੋਟਾ ਕਹਿੰਦਾ ਪੁੱਤਰ ਕੰਮ ਸੈਂ ਆਮ ਆਹ ਤਾਂ ਆ ਮੈਂ ਕੁਠਣਾ ਬੰਦੇ ਬੁਲਾ ਲਏ ਮਗ ਮਨੂੰ ਬੇਟਾ ਗਲਤੀ ਦੱਸ ਕੀ ਹੈ ਅਗਰ ਜੀ ਕੋਈ ਉੱਪਰ ਬਤਾ ਲਗੂ ਫੇਰੀ ਆਪਾਂ ਉਹ ਕਰਾਂਗੇ ਠੀਕ ਹੈ ਕਹਦਾ ਮੈਂ ਤਾਂ ਕੁਠਣਾ ਹੈ ਮੈਂ ਫਿਰ ਐਨੀ ਹਿੰਮਤ ਕਿਸੇ ਚ ਨਹੀਂ ਕੁਠ ਲੂਗਾ ਹੂੰ ਉਹ ਬੰਦੇ ਬੁਲਾ ਦੇ ਜਨਾਨੇ ਆ ਜੇ ਅੰਦਰ ਵੜ ਕੇ ਸ਼ੀਸ਼ਾ ਤੋੜ ਦੇਸਾਂ ਮੈਂ ਭਾਈ ਤੁਸੀਂ ਬਾਹਰ ਭੱਗ ਜਾਓ ਇਹਦੇ ਫਾਦਰ ਨੂੰ ਬੁਲਾ ਲਓ ਪੁਲਿਸ ਨੂੰ ਬੁਲਾ ਲੈਂਦੇ ਆ ਇਹਨੂੰ ਲੈ ਜਾਓ ਮੇਰਾ ਤਾਂ ਕੋਈ ਮਤਲਬ ਕੁੜੀ ਨਾਲ ਦੇਖੋ ਹਰੇ ਸਾਹ ਦੇ ਲੜਕੀ ਜੋਬ ਕਰਦੀ ਹੈ ਅਗਰ ਆਪਣੇ ਘਰਾਂ ਤੋਂ ਲੜਕੀ ਜਾਂ ਇਹਨੂੰ ਮਾਰਦੇ ਹੋ ਉਹ ਜ਼ਿੰਮੇਵਾਰ ਕੌਣ ਆ ਮਾਲਕ ਹੀ ਹੁੰਦੀ ਆ ਮਾਲਕ ਹੂਗਾ ਕੱਲ੍ਹ ਆਪੇ ਪੁਲਿਸ ਲੈ ਕੇ ਖੜ੍ਹ ਜੇ ਮਿੰਨੇ ਤੋਂ ਤੁਹਾਡੇ ਕੋਲ ਕੰਮ ਕਰ ਰਹੀ ਸੀ ਕੱਲ੍ਹ 1 ਸਾਲ 2 ਸਾਲ ਪਹਿਲਾਂ ਆ ਗਈ ਸੀ ਕਿ ਮਾਲਕ ਹੁੰਦੀ ਹੁਣ 2 ਮਹੀਨੇ ਹੈ 7 ਦਿਨ ਹੋ ਗਏ ਹਾਂ ਉਹ ਇਹਨੂੰ ਜੋ ਹੋਈ ਹੈ ਉਹ ਲਾਗਤ ਉਹ ਸੇ ਮੇਰੇ ਕੋਲ ਆ ਗਈ ਉਹ ਤੋਂ ਪਹਿਲਾਂ ਆ ਗਈ ਸੀ ਇੱਕ ਤਰਾਕ ਹੋ ਗਿਆ ਇਹਨਾਂ ਦਾ ਮੇਰੇ ਕੋਲ ਆ ਗਈ ਮੈਂ ਰੱਖ ਲਿਆ ਅੱਛਾ ਬੱਸ ਲੇਕੋ ਤੂੰ ਫਿਰ ਕਲੀਅਰ ਕਰ ਤਾ ਠੀਕ ਹੈ ਪਰ ਮੇਰੇ ਰੱਖਣ ਦਾ ਕਸੂਰ ਉਸ ਵੇਲੇ ਮਾਰਾ ਕੀਤਾ ਨਾ ਕੋਈ ਮਾਰਾ ਕੀਤਾ ਸਾਨੂੰ ਸਾਨੂੰ ਕੁੱਟਣ ਦਾ ਕੀ ਮਤਲਬ ਆ ਇੱਕ ਮੁੰਡੇ ਦਾ ਨਾਮ ਲੈ ਰਿਹਾ ਜੀ ਕੀ ਨਾਮ ਮੁੰਡੇ ਦਾ ਕਮਸ਼ਾਨ ਬਾਸ ਕਮਸ਼ਾਨ ਅੱਜ ਇਹ ਰਿਲੇਸ਼ਨ ਦੇ ਵਿੱਚ ਉਹਨਾਂ ਰਿਲੇਸ਼ਨ ਦੇ ਵਿੱਚ ਇੱਕ ਇੱਕ ਮੁੰਡਾ ਉਹਦੇ ਕੋਲੇ ਫੜਿਆ ਸੀ ਇੱਕ ਮਿੰਟ ਤੋਂ ਕੱਲ ਨੂੰ ਤੁਸੀਂ ਆਪ ਇਹ ਕਹਿੰਦੇ ਰਿਲੇਸ਼ਨ ਦੇ ਵਿੱਚ ਹੈ ਜੀ ਦੇਖੋ ਜਦੋਂ ਘਰ ਵਾਲਾ ਜਾਂ ਕੋਈ ਵੀ ਹੈ ਆਪ ਕੋ ਚਨਾਮ ਨੇ ਇਲਜ਼ਾਮ ਲਾਉਂਦਾ ਬੰਦਾ ਰਹੇ ਇਹਨਾਂ ਆਹ ਗਲੀ ਬਸਦੀ ਹੈ ਉਹ ਸਾਹ ਜਿੱਥੇ ਸ਼ਹਿਰ ਵਿੱਚ ਮੈਂ ਰਹਿਣਾ ਇੱਕ ਬੰਦਾ ਆ ਕੇ ਮੈਨੂੰ ਕਹਿ ਦੇ ਛੋਟੇ ਜੁਆ ਗਲਤ ਨੇ ਜਾਂ ਤੁਸੀਂ ਗਲਤ ਹੋ ਆਹ ਖੜਾ ਜੁਆ ਗ ਮੈਂ ਉਹਦੇ ਗਰਦਲ ਫੜ ਦੂੰ ਅੰਦਰ ਸਾਹ ਦੇ ਹਲੇ ਟਾਟਾ ਬੇਟਾ ਹੀ ਹੋਇਆ ਮੇਰਾ ਬੇਟਾ ਹੀ ਬੜਾ ਉਹ ਮੈਨੂੰ ਕਹਿੰਦੇ ਨੇ ਤੇ ਫੁੱਡ ਰਿਲੇਸ਼ਨ ਚ ਆਇਆ ਕਹਿੰਦਾ ਉਸਨ ਮੇਰੀ ਧੀ ਹੈ ਉਹ ਉਸ ਮੈਂ ਦੁਆਦ ਕਰ ਜਿਹੜੀ ਮਰਜ਼ੀ ਕਰ ਉਹ ਮੇਰੀ ਧੀ ਅੰਦਰ ਘੜੀ ਸਕੀ ਹੈ ਹਾਂ ਇੱਕ ਬੰਦੇ ਨੂੰ ਘਵਾ ਦਿਓ ਮੇਰੀ ਗੱਲ ਮੇਰਾ ਗੱਲ ਪੜ੍ਹ ਦਿਓ ਮੈਨੂੰ ਰੋ ਵੀ ਹੈ ਕਿ ਹੋਟਲ ਦੇ ਵਿੱਚ ਵੀ ਦੋ ਦੋ ਵਾਰੀ ਅਸੀਂ ਪੜਿਆ ਉਹਨਾਂ ਰੋਵਾ ਸਾਡਾ ਨਹੀਂ ਇੱਕ ਮਿੰਟ ਇੱਕ ਮਿੰਟ ਜੇ ਮੈਂ ਰੋਬ ਲਾਣਾ ਜੀ ਭਾਈ ਉਹ ਰੋ ਸਹੀ ਨਹੀਂ ਮੰਨ ਜਾਊਗਾ ਆਦਤ ਵੀ ਸੂਤ ਮੰਗਦੀ ਆ ਕੇ ਜੇ ਤੁਹਾਡੇ ਕੋਲ ਮੇਰੇ ਮੁੰਡੇ ਬਾਪ ਹੈਗਾ ਆ ਖੜੇ ਉਹੀ ਡਾਊਗਾ ਆਪੋ ਸਾਰੇ ਖੜੀ ਐ ਨਾ ਕਿ ਉਹ ਕਿਉਂ ਆ ਮੈਂ ਜੇ ਉਹ ਮੈਨੂੰ ਪ੍ਰੂਫ ਦੇ ਦੇ ਨਾ ਹੋਟਲ ਦੇ ਪੂਰੀ ਡੰਡਾ ਚੱਕ ਦਾਂ ਠੀਕ ਹੈ ਹਾਂ ਠੀਕ ਹੈ ਮੈਡਮ ਇੱਥੇ ਆ ਕੀ ਨਾਮ ਆ ਤੁਹਾਡਾ ਕੀ ਨਾਮ ਸੁਣ ਲਈ ਹੈ ਜੀ ਸਾਡਾ ਡਿਵੋਰਸ ਦਾ ਚੱਲ ਰਿਹਾ ਪੰਚਾਇਤੀ ਵਿੱਚ ਹੋ ਚੁੱਕਾ ਹੈ ਕੋਰ ਦਾ ਚੱਲ ਰਿਹਾ ਸੀ ਰਜਮੰਦੀ ਵਾਲਾ ਠੀਕ ਹੈ ਤੇ ਰਜਮੰਦੀ ਚ ਇਹ ਤਿੰਨ ਚਾਰ ਵਾਰ ਗਏ ਨੇ ਲਾਸਟ ਤਰੀਕਾ ਚ ਨਹੀਂ ਗਏ ਨੇ ਉਸ ਤੋਂ ਬਾਅਦ ਉਹਨਾਂ ਨੇ ਬੋਲੇ ਇਹ ਕੇਸ ਅੱਧ ਤੋ ਗਿਆ ਤੁਹਾਨੂੰ ਕੱਲਾ ਇੱਕ ਤਰਫੋਂ ਡਿਵੋਰਸ ਕਰਨਾ ਪੈਣਾ ਹੈ ਉਹਦਾ ਕੇਸ ਤੁਹਾਨੂੰ ਡੱਟ ਚੁੱਕਣਾ ਪੈਣਾ ਉਹਨਾਂ ਨੇ ਕਿਹਾ ਇੱਕ ਦੋ ਵਾਰ ਤੇ ਰੁਕ ਜਾਓ ਮੰਗਲਵਾਨ ਨੂੰ ਸੀ ਜਾਣਾ ਸੀਗਾ ਮੇਰਾ ਬ੍ਰਦਰ ਐਕਚੁਅਲੀ ਕਿਤੇ ਬਾਹਰ ਗਿਆ ਹੋਏ ਨੇ ਪਾਪਾ ਕਿਤੇ ਹੋਰ ਕੰਮ ਕਰ ਰਹੇ ਨੇ ਤੇ ਮੈਂ ਹੁਣ ਇਕੱਲੇ ਆਂਦੀ ਜਾਂਦੀ ਮੇਰਾ ਬ੍ਰਦਰ ਨਾਲ ਆਉਂਦੀ ਜਾਂਦੀ ਸੀਗੀ ਤਾਂ ਕੋਈ ਰੋਕਤ ਨਹੀਂ ਕੋਈ ਨੂੰ ਪਤਾ ਲੱਗ ਗਿਆ ਜਿਵੇਂ ਕਿ ਜਸੂਸ ਅੱਖੇ ਹੁੰਦੇ ਨਾ ਉਸ ਤਰੀਕੇ ਨਾਲ ਜਿਹਨਾਂ ਨੂੰ ਪਤਾ ਲੱਗ ਗਿਆ ਮੈਂ ਇੰਨੇ ਵੇਂ ਜਾਂਦੀ ਇੰਨੇ ਵੇਂ ਜਾਂਦੀ ਇਕੱਲੇ ਜਾਂਦੀ ਆ ਤਾਂ ਆਦਾ ਮੈਨੂੰ ਰੋਕ ਰਹੇ ਨੇ ਮੈਂ ਫਿਰ ਵੀ ਚੱਲ ਪਾਪਾ ਨੂੰ ਵੀ ਦੱਸਿਆ ਜਿੱਦਾਂ ਵੀ ਐਸੀ ਰਿਪੋਰਟ ਵੀ ਕਰਵਾਈ ਸੀ ਇੱਕ ਵਾਰੀ ਫਿਰ ਇਹਨਾਂ ਨੇ ਪਤਾ ਨਹੀਂ ਹੱਥ ਮਿਲਾਇਆ ਪੁਲਿਸ ਨਾਲ ਕੀ ਗੱਲ ਹੋਈ ਆ ਉਹ ਕਹਿੰਦੇ ਤੁਹਾਨੂੰ ਇਹਦਾ ਕਾਗਜ਼ ਨਾ ਤੁਸੀਂ ਉਹ ਕਰ ਦਿਓ ਉਹ ਉੱਥੇ ਕ ਇੱਥੇ ਮੈਨੂੰ ਮੈਂ ਤੇ ਓਟੋ ਲੈਣ ਲੱਗੀ ਸੀ ਮੇਰਾ ਸਟਾਰ ਸਿਟੀ ਕੋਲੋਂ ਹੀ ਤਾਂ ਰਹਿ ਗਿਆ ਤੇ ਓਟੋ ਲੈਣ ਲੱਗੀ ਇੱਕੋ ਦਮ ਉਥੋਂ ਨਿਕਲੇ ਨਾ ਮੈਨੂੰ ਖਿੱਚ ਲਾਪੇ ਐਕਟਿਵਾਂ ਜਲਦੀ ਤੇ ਖਿੱਚ ਲਾਪੇ ਮੈਨੂੰ ਫਿਰ ਪਹਿਲਾਂ ਨਮ ਗਿਰਾਂ ਨਾ ਮੈਂ ਪਹਿਲੇ ਵੇਰ ਨੂੰ ਕਿਤਾ ਨਾ ਚੱਕਿਆ ਨਹੀਂ ਮੈਂ ਵੀ ਸਰ ਨੂੰ ਫੋਨ ਕੀਤਾ ਉਹ ਫੋਨ ਗਿਆ ਵੀ ਨਹੀਂ ਮੈਂ ਕਿੰਜ ਵੀ ਖਿੱਚਣੇ ਸੀ ਗਿਆ ਫੋਨ ਇੱਧੇ ਆ ਗਿਆ ਮੇਰੀ ਚਿੱਕਾ ਮੈਂ ਚਿੱਕਾ ਮੰਨ ਤੇ ਤਾਂ ਸਭ ਦੇ ਕਿਸੇ ਲੋਕੀ ਚਿੱਕਾ ਮਾਰ ਰਹੇ ਤੇ ਮੈਂ ਫੋਨ ਕੀਤਾ ਤੇ ਫਟਾਫਟ ਆਏ ਨਾ ਮੈਨੂੰ ਛੁਡਾਇਆ ਇਹਨਾਂ ਨੇ ਇੱਥੇ ਆ ਕੇ ਅੰਕੂ ਨੂੰ ਕੁੱਟ ਹੀ ਲਿਆ

ਤੇ ਉਹਨਾਂ ਨੇ ਵੀ ਇਹਨਾਂ ਨੇ ਅਸੀਂ ਇੱਕ ਗੱਲ ਹੁੰਦੀ ਜੇ ਪੁਲਿਸ ਨਾਲ ਗਏ ਨਾ ਪੁਲਿਸ ਨੇ ਸਾਨੂੰ ਬੁਲਾਇਆ ਸ਼ੁੱਕਰਵਾਰ ਦਾ ਟਾਈਮ ਦਿੱਤਾ ਸੀ ਇਹਨਾਂ ਨੇ ਵੀਰਵਾਰ ਸਾਨੂੰ ਬੁਲਾ ਲਿਆ ਸੀਗਾ ਮੈਂ ਇੱਥੇ ਕੰਮ ਉੱਤੇ ਸੀਗੀ ਮੰਮੀ ਕਹਿੰਦੇ ਮੈਨੂੰ ਪੁਲਿਸ ਦਾ ਫੋਨ ਮੇਰਾ ਟਰੈਵਲ ਏਜੰਸੀ ਦਾ ਹੈ ਸਾਡਾ ਟਰੈਵਲ ਏਜੰਸੀ ਹਾਂਜੀ ਅੱਛਾ ਮੈਂ ਕੁਝ ਜੋਬ ਕਰਦੀ ਹਾਂ ਹਾਂਜੀ ਮੈਂ ਜੋਬ ਕਰਦੀ ਹਾਂ ਮੈਂ ਐਕਚੁਅਲੀ ਮੈਨੂੰ ਹੁਣ 7-8 ਮਹੀਨਿਆਂ ਦੀ ਜਾਦੀ ਮੈਂ ਉੱਥੋਂ ਆਈ ਹਾਂ ਤੇ ਮੈਰਿਜ ਤੋਂ ਪਹਿਲਾਂ ਵੀ ਕੀਤਾ ਸੀ ਮੈਰਿਜ ਤੋਂ ਪਹਿਲੇ ਵੀ ਮੈਨੂੰ ਪਤਾ ਸੀ ਕਿ ਮੈਂ ਇੱਥੇ ਕੰਮ ਕਰਦੀ ਹਾਂ ਠੀਕ ਹੈ ਉਸ ਤੋਂ ਬਾਅਦ ਪੈਸੇ ਆ ਤੇ ਮੈਂ ਕਿਉਂ ਇਹਨਾਂ ਨੂੰ ਪੈਸੇ ਦਵਾਂਗੀ ਪਹਿਲੇ ਗੱਲ ਤਾਂ ਇਹ ਮੈਂ ਆਪਣਾ ਖਰਚਾ ਨਹੀਂ ਚਲਾਉਂਗੀ ਤਾਂ ਇਹ ਮੈਨੂੰ ਐਲਮ ਨਹੀਂ ਦੇ ਦੇ ਹੋਰ ਉਹ ਵੀ ਕੁਛ ਨਹੀਂ ਹੈ ਠੀਕ ਹੈ ਮੈਂ ਆਪਣਾ ਖਰਚਾ ਤਾਂ ਚਲਾਉਂਗੀ ਨਾ ਸੁਣ ਮੈਂ ਇੱਥੇ ਕੰਮ ਕਰ ਰਹੀ ਕਿੰਨੇ ਵਾਰ ਮੈਨੂੰ ਬੋਲ ਚੁੱਕੇ ਨੇ ਤੇਰਾ ਇਹ ਦਿਨ ਤੇਰੇ ਇਹਦੇ ਨਾਲ ਦੇਰੀ ਕਿਤੇ ਜਾਉਂਦੇ ਰਹੇ ਇਹਦੇ ਨਾਲ ਠੀਕ ਬਸ ਇੱਕ ਬੰਦੇ ਦੇ ਕਿਛੇਸ ਰਹਿ ਗਈ ਹੈ ਕਿਉਂ ਦਾ ਕਰੈਕਟਰ ਪੁਛਾ ਦੇਵੋ ਕੁੜੀ ਦਾ ਇਹ ਚੀਜ਼ ਹੈਗੀ ਜੇ ਸਾਡਾ ਡਿਵੋਰਸ ਚੱਲ ਰਿਹਾ ਤਾਂ ਫਿਰ ਦਸਤਾਵੇਜ਼ਾਂ ਕੋਈ ਜ਼ਰੂਰਤ ਨਹੀਂ ਹੈ ਨਾ ਨੂੰ ਠੀਕ ਹੈ ਕੰਮ ਕਰਾਂਗੇ ਚੋਕ ਦੇ ਚਾਰ ਰੱਖਾਂਗੇ ਕਿਸੇ ਨੂੰ ਰੱਖਾਂਗੇ ਆਪਨਾ ਬਣਾ ਕੇ ਰੱਖਾਂਗੇ ਨਾ ਜੀ ਬਿਲਕੁਲ ਬਿਲਕੁਲ ਅਸੀਂ ਇਹ ਕਹਿੰਨੇ ਆ ਕਿ ਸਾਨੂੰ ਕੁੱਟਣ ਦਾ ਕੀ ਮਤਲਬ ਹੈ ਹੈ ਅਸੀਂ ਜੇ ਮਾੜਾ ਕੱਸਾ ਕੋਈ ਜੇ ਨੂੰ ਤੁਸੀਂ ਕਹਿੰਦੇ ਹਟਾ ਦੋ ਮੈਂ ਹਟਾ ਦੂੰਗਾ ਕੋਈ ਰੈਸ਼ੀਤੀ ਹੈ ਜੀ ਮੇਰੀ ਰੈਸ਼ੀਤੀ ਤੇ ਸਰਸੀ ਬਲੌਕ ਚ ਹੈ ਅੱਛਾ ਇਹ ਤਾਂ ਲਈ ਆਪਣੀ ਬਿਲਡਿੰਗ ਇਹ ਮੇਰੀ ਆਪਣੀ ਬਿਲਡਿੰਗ ਹੈ ਕਿੰਨਾ ਚਿਰ ਤੋਂ ਇਹ ਕੰਮ ਕਰਦੇ ਮੈਨੂੰ 17-18 ਸਾਲ ਹੋ ਗਏ 17-18 ਸਾਲ ਠੀਕ ਹੈ ਕੋਈ ਮਹੱਲੇ ਚੋਂ ਖੜੇ ਆ ਮੈਂ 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 ਅੰਦਰ ਬੈਠਾ ਆ ਸਰਵੇ ਕਰੋ ਜੀ ਜੀ ਇੱਕ ਬੰਦਾ ਕਹਿ ਦੇ ਇਹ ਇਹ ਗਲਤ ਹੈ ਇਹ ਗਲਤ ਹੈ ਮੈਨੂੰ ਇਹ ਗਲੀ ਚ ਖੜਾ ਕੇ ਕਦਰਨ ਭਰਦੇ ਸਾਡੇ ਸਾਰਿਆਂ ਨੂੰ ਅਸੀਂ ਜਮਾ ਕਹਿੰਦੇ ਆ ਉਹ ਮੈਂ ਕਹਿੰਦਾ ਇਹ ਪੁਲਿਸ ਹਰੇਕ ਦੇ ਘਰੇ ਜਾਂਦੇ ਆਏ ਆ ਇਹ ਗਲਤ ਹੈ ਜਿਹੜੀ ਸਾਡੇ ਕੋਲ ਵੀਡੀਓ ਹੈਗੀ ਹੈ ਉਹ ਜਿਹੜੀ ਹੈ ਮੈਂ ਉਹਦੀ ਮਾਂ ਨੂੰ ਕਹਿ ਰਿਹਾ ਜੀ ਅਸੀਂ ਵੀਡੀਓ ਨਹੀਂ ਬਣਾਈ ਪਹਿਲਾਂ ਜੀ ਜੀ ਮੈਂ ਉਹਦੀ ਮਾਂ ਕਹਿੰਦਾ ਹੁਣ ਬੋਲ ਕੀ ਬੋਲਦੀ ਹੈ ਉਹਨੇ ਆ ਕੇ ਮੁੰਡੇ ਨੇ ਮੇਰੇ ਉਰੇ ਜੋ ਮਰਿਆ ਤੇ ਮੋਬਾਈਲ ਖੋਲਿਆ ਤੇ ਉਹਦੀ ਮਾਂ ਨੇ ਇਥੇ ਜੋ ਕੁਝ ਕਹਿਣਾ ਸੀ ਕਹਿਦਾ ਫਿਰ ਸਾਨੂੰ ਟਾ ਲਿਆ ਫਿਰ ਮੁੰਡੇ ਨੂੰ ਟਾ ਲਿਆ ਮੇਰੇ ਘਰ ਦੇਾਰੇ ਮਾਰੇ ਗੋਟਣਾ ਹੈ ਅਸੀਂ ਕਹਿੰਦੇ ਪਾਸੀ ਪੁਲਿਸ ਬੁਲਾ ਰਹੇ ਸੀ ਮਡੇ ਲੇਟ ਹੋ ਗਏ ਪੁਲਿਸ ਵਾਲੇ ਹੁਣ ਆਏ ਭਾਈ ਪਲੈਂ ਮੈਨੂੰ 20 ਕੁਝ ਨਹੀਂ ਹੈਗਾ ਲੋ ਤੁਹਾਡੇ ਘਰੇ ਆ ਕੇ ਹਮਲਾ ਕੀਤਾ ਆ ਕੇ ਆ ਕੇ ਹਮਲਾ ਬਿਲਕੁਲ ਕੋਈ ਫਤਨਾਰ ਵਾਈਫ ਦਾ ਸੀਗਾ ਜਿਹਦੇ ਵਿੱਚ ਇਹਨਾਂ ਦਾ ਮੈਂ 15 ਦਿਨ ਪਹਿਲਾਂ ਬੈਠ ਕੇ ਵੀ ਨਾ ਫੈਸਲਾ ਕਰਾਇਆ ਠਿੱਬਾ ਤਾਂ ਹੂੰ ਕੁੜੀ ਨੂੰ ਸਮਝਾਇਆ ਸੀਗਾ ਕੁੜੀ ਦੇ ਮਾਈਂਡ ਵਾਸ਼ ਕੀਤਾ ਹੋਇਆ ਸੀਗਾ ਤੂੰ ਆਪਣੇ ਘਰ ਵਾਲੇ ਨਾਲ ਨਾ ਰਹਾ ਫਲਾਣਾ ਕਰ ਰੋ ਢਿੰਕਾ ਕਰ ਮੈਂ ਕਿਹਾ ਬੇਟਾ ਨੈਕਸ ਮੈਰिज ਕਰਾਈਂਗੀ ਤਾਂ ਤਦ ਨੂੰ ਕੀ ਤੂੰ ਕਾ ਸਕਦੀ ਹੈ ਕਿ ਇਸ ਤੋਂ ਜ਼ਿਆਦਾ ਬੈਟਰ ਮਿਲ ਜੇਗਾ ਉਹ ਗੰਦੀ ਸੀ ਚਲੋ ਮੈਂ ਸੋਚਾਂਗੀ ਗੱਲਬਾਤ ਕਰਾਂਗੀ ਫਿਰ ਇਹਨੂੰ ਬਿਟਵੀਨ ਉਹਨੇ 5-7 ਦਿਨਾਂ ਕੋ ਇਹਨੂੰ ਬਲੌਕ ਕੀਤਾ ਹੋਣਾ ਇਹਨੂੰ ਸ਼ੱਕ ਹੋ ਗਿਆ ਕਿ ਅੰਦਰ ਹੋਰ ਵੀ ਅਗਲੇ ਦੇ ਖਬਰੀ ਹੁੰਦੇ ਨੇ ਦਸਤਾ ਕੀ ਭਰਾ ਤੇਰੀ ਵਾਈਫ ਤੋਂ ਦੇ ਨਾਲ ਲੱਤਾ ਤਾਂ ਹੈਗੀ ਹੈ ਇਹਨੂੰ ਸ਼ੱਕ ਹੋਇਆ ਮਗਰ ਲੱਗ ਗਿਆ ਇਹਨੇ ਮਾੜਾ ਫੜਿਆ ਜਦ ਤੈਨੂੰ ਕਿ ਇਹਦੇ ਨਾਲ ਕੁੱਟਮਾਰ ਕੀਤੀ ਹੈ ਦੀ ਮਾਰ ਨਾਲ ਕੁੱਟਮਾਰ ਕੀਤੀ ਗਈ ਸ਼ਰਿਆਮੋਦੀ ਵੀਡੀਓ ਵੀ ਕੋਈ ਕੁਰੀਆਂ ਬਣਾ ਰਹੀ ਸੀ ਬਹੁਤ ਛਾ ਹਾਂ ਠੀਕ ਹੈ ਹਰ ਮੋਕੇ ਕੋਈ ਵੀਡੀਓ ਹੈਗੀ ਆ ਜੇ ਕੁੱਟ ਮਾਰਨ ਦੀ ਕੁੱਟ ਮਾਰਨ ਦੀ ਲੋਕਾ ਨਹੀਂ ਬਣਾਈ ਆ ਆਪਾਂ ਦਾ ਪਹੁੰਚੇ ਜਦ ਠੀਕ ਆ ਆਪਾਂ ਦਾ ਤਾਂ ਹਟਾਈ ਹੀ ਹੈ ਇਹਨਾਂ ਨੂੰ ਕਿ ਭਾਈ ਲੜੋ ਨਾ ਕੋਈ ਵੀ ਇਹਨਾਂ ਦਾ ਮੀਆਂ ਬੀਬੀ ਦਾ ਲੜਾਈ ਝਗੜਾ ਹੈ ਅੱਛਾ ਉਹਨੂੰ ਘਰ ਵਾਲੇ ਨੂੰ ਸ਼ੱਕ ਹੈਗਾ ਤੇ ਜਨ ਲੇਡੀਜ਼ ਦੇ ਇਹਨਾਂ ਦਾ ਪਹਿਲੇ ਫੈਸਲਾ ਹੋਇਆ ਅੱਛਾ ਇਹ ਕਹਿੰਦੇ ਕਿ ਥਾਣੇ ਸਾਡਾ ਫੈਸਲਾ ਹੋਇਆ ਤੇ ਹੁਣ ਇੱਥੇ ਆ ਕੇ ਇਹਨਾਂ ਦੀ ਤੁੰਤੂ ਮੇ ਮੇ ਹੋ ਗਈ ਹੈ ਹੁਣ ਇਹਨਾਂ ਨੂੰ ਥਾਣੇ ਭੇਜਾਂਗੇ ਇਹ ਏਰੀਆ ਕਿਹੜਾ ਪੈਂਦਾ ਸਾਡੇ ਕੰਪਨੀ ਕੰਪਨੀ ਬਾਗ ਕੰਪਨੀ ਬਾਗ ਕਿਹੜਾ ਥਾਣਾ ਪੈਂਦਾ ਇਹਨਾਂ ਦਾ ਥਾਣਾ ਬੱਲੇ ਰੋਲਾ ਕੀ ਚੀਜ਼ ਆ ਸੀਗਾ ਮੈਟਰ ਮੀਆਂ ਬੀਬੀ ਦਾ ਰੋਲਾ ਹਾਂ ਤੇ ਹੁਣ ਤੁਸੀਂ ਮੌਕੇ ਤੇ ਆਏ ਹੋ ਕਿੰਨੇ ਨੰਬਰ ਮੋਟਰਸਾਈਕਲ ਆਇਆ 3 ਨੰਬਰ 3 ਨੰਬਰ ਬੱਲੋ ਕੀ ਮੌਕੇ ਕਿਹਨੂੰ ਲੈ ਕੇ ਜਾ ਰਹੇ ਹੋ ਕਿਸੇ ਨੂੰ ਨਹੀਂ ਨਹੀਂ ਕਿਸੇ ਨੂੰ ਲੈ ਕੇ ਜਾਣਾ ਇਹ ਉਹ ਲੇਡੀਜ਼ ਹੈਗਾ ਇਹ ਆਪਣੀ ਕੰਪਲੀਟ ਉੱਥੇ ਲਖਾਨ ਜੀ ਠੀਕ ਹੈ ਜਿਹੜੀ ਬਦੀਕੀ ਹੋਈ ਹੈ ਨਾਲ ਉੱਥੇ ਫਿਰ ਇਹਨਾਂ ਨੂੰ ਬੁਲਾ ਕੇ ਰੋਲਾ ਸੀ ਬਈ ਕੋਈ ਹਾਂ ਮੀਆਂ ਬੀਬੀ ਦਾ ਰੋਲਾ ਹੀ ਹੈ ਮੀਆਂ ਬੀਬੀ ਦਾ ਇੱਕ ਹੋਰ ਕੋਈ ਕੇਸ ਚੱਲਦਾ ਪਿਆ ਵਾ ਕਿਨ ਦਾ ਪਹਿਲੇ ਫੈਸਲਾ ਹੋਇਆ ਥਾਣੇ ਬੈਠ ਕੇ ਓਕੇ ਇਹ ਜਿੰਨਾ ਫੈਸਲਾ ਹੋਇਆ ਖਾਨੇ ਦਾ ਠੀਕ ਆ ਇਹਨਾਂ ਨੂੰ ਟਾਈਮ ਦਿੱਤਾ ਗਿਆ ਤੇ ਤੁਸੀਂ ਰਿਲੈਕਸ ਰਹਿ ਕੇ ਦੇਖੋ ਇਹਨਾਂ ਦੇ ਫਿਰ ਹੁਣ ਅੱਜ ਹੋ ਗਈ ਖੜਕ ਕਿਹੜਾ ਥਾਣਾ ਕਿਹੜਾ ਬੰਦੇ ਇਹ ਬਾਟਾ